ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਦੇ ਸੁਪਰੀਮੋ ਰਾਹੁਲ ਗਾਂਧੀ ਨੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਨਾਲ ਦੁਰਵਿਵਹਾਰ ਕੀਤਾ, ਉੱਥੇ ਹੀ ਭਾਜਪਾ ਗੁਰਦਾਸਪੁਰ ਦੀ ਪੂਰੀ ਟੀਮ ਨੇ ਰਾਹੁਲ ਗਾਂਧੀ ਦਾ ਪੁਤਲਾ ਸਾੜ ਕੇ ਵਿਰੋਧ ਕੀਤਾ। ਇਸ ਮੌਕੇ ਭਾਜਪਾ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਨੇ ਕਿਹਾ ਕਿ ਰਵਨੀਤ ਬਿੱਟੂ ਇੱਕ ਦੇਸ਼ ਭਗਤ ਨੇ, ਜਿਨ੍ਹਾਂ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਹੈ, ਦੇਸ਼ ਉਹਨਾਂ ਨੂੰ ਕਦੇ ਮੁਆਫ ਨਹੀਂ ਕਰੇਗਾ। ਇਹ ਸਾਰਾ ਪ੍ਰੋਗਰਾਮ ਭਾਜਪਾ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਦੀ ਅਗਵਾਈ ਹੇਠ ਦੱਸਦੀ ਯੋਜਨਾਬੱਧ ਕੀਤਾ ਗਿਆ ਸੀ।
ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਰਾਹੁਲ ਗਾਂਧੀ ਜੀ ਨੂੰ ਇੱਕ ਵਾਰ ਸੋਚ ਸਮਝ ਲੈਣਾ ਚਾਹੀਦਾ ਹੈ, ਸ਼ਬਦਾਵਲੀ ਇਹ ਕਿਹੜੀ ਜੈਨੂਅਨ ਹੈ ਕਿ ਅਨਜੈਨੂਅਨ ਹੈ। ਪਹਿਲੇ ਉਹਨਾਂ ਨੂੰ ਸਾਡੇ ਵੱਡੇ ਭਾਈ ਸਾਹਿਬ ਰਵਨੀਤ ਬਿੱਟੂ ਜੀ ਦੇ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਗੱਦਾਰ ਪਰਿਵਾਰ ਦੇ ਹੋ। ਅੱਜ ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਰਵਨੀਤ ਬਿੱਟੂ ਜੀ ਤੁਹਾਡੀ ਪਾਰਟੀ 'ਚ ਸੀਗੇ, ਉਦੋਂ ਬਿਲਕੁਲ ਸਾਫ਼ ਸੁਥਰੇ ਔਰ ਬੜੇ ਆਜ਼ਾਦੀ ਘੁਲਾਟੀਏ ਦੇ ਪੁੱਤਰ ਸੀ, ਪੋਤਰੇ ਸੀ। ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਨੇ। ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਉਹ ਕੰਮ ਕਰ ਰਹੇ ਨੇ। ਇਸ ਕਰਕੇ ਉਹ ਗੱਦਾਰ ਪਰਿਵਾਰ ਦੇ ਸ਼ਾਮਿਲ ਮਹਿਸੂਸ ਹੋ ਰਿਹਾ ਉਹਨਾਂ ਨੂੰ। ਕਮ ਸੇ ਕਮ ਰਾਹੁਲ ਗਾਂਧੀ ਜੀ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਕਿਆ ਇੱਕ ਜਿਹੜਾ ਪਾਰਟੀ ਦਾ ਕਾਰਜਕਰਤਾ, ਅਗਰ ਉਹਦੇ ਮਨ ਨੂੰ ਤੁਹਾਡੀ ਪਾਰਟੀ ਅੱਛੀ ਨਹੀਂ ਲੱਗੀ, ਤੁਹਾਡੇ ਰੂਲ ਐਂਡ ਰੈਗੂਲੇਸ਼ਨ ਨਹੀਂ ਅੱਛੇ ਲੱਗੇ, ਅਗਰ ਉਹ ਕਿਸੇ ਦੂਸਰੀ ਪਾਰਟੀ ਜਾ ਕੇ ਉਹਨਾਂ ਨੂੰ ਅੱਛਾ ਲੱਗਾ ਕਿ ਭਾਰਤ ਨੂੰ ਜੋੜਨ ਵਾਲੀ ਗੱਲ ਕਰਦੇ ਨੇ ਭਾਰਤੀ ਜਨਤਾ ਪਾਰਟੀ ਵਾਲੇ, ਤੇ ਫਿਰ ਅੱਜ ਰਾਹੁਲ ਗਾਂਧੀ ਜੀ ਨੂੰ ਜਿਹੜੇ ਅੱਜ ਗੱਦਾਰ ਕਿੱਥੋਂ ਮਹਿਸੂਸ ਹੋ ਗਏ ਉਹਨਾਂ ਨੂੰ? ਮੈਂ ਰਾਹੁਲ ਗਾਂਧੀ ਜੀ ਦੇ ਨਾਲ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਮ ਸੇ ਕਮ ਸ਼ਬਦਾਵਲੀ ਬੋਲਣ ਤੋਂ ਪਹਿਲਾਂ ਆਪਣਾ ਪਿਛੋਕੜ ਇਤਿਹਾਸ ਜ਼ਰੂਰ ਝਾਤੀ ਮਾਰ ਲਿਓ ਕਿ ਕਮ ਸੇ ਕਮ ਕਾਂਗਰਸ ਨੇ ਆਪਣੇ ਅੰਮ੍ਰਿਤਸਰ ਹਰਮੰਦਰ ਸਾਹਿਬ 'ਚ ਕੀ ਕੁਛ ਨਹੀਂ ਕਰਾਇਆ, ਸ਼ਰੇਆਮ ਕਤਲੇਆਮ ਹੋਏ ਸੀਗੇ। ਅੱਜ ਉਹ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਅੱਜ ਉਹਨਾਂ ਦੇ ਹਾਲਾਤ ਕੀ ਨੇ।
ਪਹਿਲੇ ਤੇ ਅਸੀਂ ਘੋਰ ਨਿੰਦਾ ਕਰਦੇ ਹਾਂ ਜੋ ਰਾਹੁਲ ਗਾਂਧੀ ਜੀ ਨੇ ਬਿਆਨਬਾਜ਼ੀ ਕੀਤੀ ਜਾਂ ਜੋ ਕੱਲ੍ਹ ਹਰਕਤ ਕੀਤੀ, ਉਹਨਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ। ਔਰ ਆਏ ਦਿਨ ਰਾਹੁਲ ਗਾਂਧੀ ਕੁਝ ਨਾ ਕੁਝ ਇੱਦਾਂ ਦਾ ਕਰਦੇ ਹੀ ਰਹਿੰਦੇ ਆ। ਔਰ ਗੱਲ ਕਰੀਏ ਕਾਂਗਰਸ ਦੀ, ਗੱਲ ਵਿੱਚ ਇਹ ਨਹੀਂ ਹੈ ਕਿ ਉਹਨਾਂ ਨੇ ਕੀ ਕੀਤਾ, ਗੱਲ ਵਿੱਚ ਇਹ ਹੈ ਕਿ ਜੋ ਉਹਨਾਂ ਦੇ ਦਿਲ ਦੇ ਵਿੱਚ ਹੈਗੀਆਂ ਗੱਲਾਂ ਉਹ ਬਾਹਰ ਆਉਂਦੀਆਂ। ਨਾ ਉਹ ਸਿੱਖ ਦੇ ਹਿਤਕਾਰੀ ਨੇ, ਨਾ ਉਹ ਐਸੀਆਂ ਦੇ ਹਿਤਕਾਰੀ ਹੈ। ਆਏ ਦਿਨ ਕੋਈ ਨਾ ਕੋਈ ਇਹਨਾਂ ਦੇ ਦਿਲ ਦੀਆਂ ਗੱਲਾਂ ਉਜਾਗਰ ਹੋ ਕੇ ਬਾਹਰ ਆਉਂਦੀਆਂ ਨੇ, ਸੱਚਾਈ ਬਾਹਰ ਆਉਂਦੀ ਹੈ ਤੇ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਜੋ ਉਹਨਾਂ ਨੇ ਕੱਲ੍ਹ ਰਵਨੀਤ ਬਿੱਟੂ ਜੀ ਨਾਲ ਕੀਤਾ।
ਰਵਨੀਤ ਬਿੱਟੂ ਜੀ ਦਾ ਕਹਿਣਾ ਕਿ ਉਦੋਂ ਮੇਰੀ ਛਵੀ ਸਾਫ਼ ਸੀ, ਹੁਣ ਮੈਂ ਬੀਜੇਪੀ ਜੁਆਇਨ ਕੀਤੀ ਹੈ ਤੇ ਇਸ ਕਰਕੇ ਮੇਰੇ ਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ।
ਬਿਲਕੁਲ, ਜਦੋਂ ਇਹਨਾਂ ਦੇ ਕਾਂਗਰਸ ਦੇ ਵਿੱਚ ਕੋਈ ਦੂਸਰੀ ਪਾਰਟੀ ਤੋਂ ਛੱਡ ਕੇ ਜਾਂਦਾ, ਉਸਦਾ ਇਹ ਕੀ ਕਹਿੰਦੇ ਸਵਾਗਤ ਕਰਦੇ ਹੈ, ਤੇ ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚੋਂ ਛੱਡ ਕੇ ਕੋਈ ਦੂਜੀਆਂ ਪਾਰਟੀਆਂ ਵਿੱਚ ਆਉਂਦਾ ਤੇ ਉਸਦੀ ਇਹ ਬੁਰੇ ਤਰੀਕੇ ਦੇ ਨਾਲ ਜਿਹੜੀ ਹਰਕਤ ਕੱਲ੍ਹ ਕੀਤੀ ਹੈ, ਉਹ ਇੱਦਾਂ ਹੀ ਕਰਦੇ ਹੈ, ਕਿਉਂਕਿ ਇਹ ਕਾਂਗਰਸ ਪਾਰਟੀ ਨਹੀਂ ਰਹੀ, ਇਹ ਇੱਕ ਪਰਿਵਾਰ ਦੀ ਪਾਰਟੀ ਹੈ। ਪਰਿਵਾਰਵਾਦ ਦੀ ਅੱਗੇ ਰਾਹੁਲ ਗਾਂਧੀ ਦੇ ਪਹਿਲੇ ਦਾਦੀ, ਫਿਰ ਰਾਹੁਲ ਗਾਂਧੀ, ਹੁਣ ਪ੍ਰਿਯੰਕਾ ਵਾਡਰਾ ਦੇ ਜਿਹੜੇ ਬੱਚੇ ਆ ਉਹ ਅੱਗੇ ਕਰ ਦਿੱਤੇ ਜਾਣਗੇ। ਈਵਨ ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ, Punjab 'ਚ ਦੇਖ ਲਓ, ਗੁਰਦਾਸਪੁਰ 'ਚ ਦੇਖ ਲਓ, ਦੀਨਾਨਗਰ 'ਚ ਦੇਖ ਲਓ, ਪਰਿਵਾਰਵਾਦ ਦੀ ਪਾਰਟੀ, ਪਰਿਵਾਰਾਂ ਨੂੰ ਅੱਗੇ ਅੱਗੇ ਸੌਂਪੀ ਜਾਂਦੇ ਆ ਪਾਰਟੀ ਨੂੰ।
ਪੀਐਮ ਫੇਸ ਤੇ ਤੁਸੀਂ ਕਹਿਣ ਦੇ ਜਾਂ ਰਾਹੁਲ ਗਾਂਧੀ ਕਹਿੰਦੇ ਆਪਣੇ ਆਪ ਨੂੰ, ਤੇ ਮੈਨੂੰ ਲੱਗਦਾ life time P M in waiting ਹੀ ਰਹਿਣਾ ਉਹਨਾਂ ਨੇ। ਤੇ ਜਿੱਦਾਂ ਦੀ ਉਹਨਾਂ ਦੀ ਹਰਕਤਾਂ, ਜਿੱਦਾਂ ਦੇ ਉਹਨਾਂ ਦਾ ਬਿਆਨ ਆ, ਜਿੱਦਾਂ ਦੀ ਉਹਨਾਂ ਦੀ ਭਾਸ਼ਾ ਵਾ, ਪ੍ਰਧਾਨ ਮੰਤਰੀ ਮੈਂ ਤੇ ਕਦੀ ਕਿਸੇ ਓਪੋਜੀਸ਼ਨ ਦੇ ਹੋਰ ਪ੍ਰਧਾਨ ਮੰਤਰੀ ਵੀ ਇਹੋ ਜਿਹੀ ਭਾਸ਼ਾ ਦਾ ਬੋਲਦੇ ਨਹੀਂ ਵੇਖਿਆ। ਜੇ ਕਿਸੇ ਪਾਰਟੀ ਤੋਂ ਛੱਡ ਕੇ ਦੂਜੀ ਪਾਰਟੀ 'ਚ ਕੋਈ ਬੰਦਾ ਆਂਦਾ, ਉਹਨੂੰ ਉਹ ਰਾਹੁਲ ਗਾਂਧੀ ਨਜ਼ਰਾਂ ਵਿੱਚ ਗੱਦਾਰ ਨੇ। ਤੇ ਮੈਨੂੰ ਲੱਗਦਾ ਦੂਜੀਆਂ ਪਾਰਟੀਆਂ ਛੱਡ ਕੇ ਕਾਂਗਰਸ ਵਿੱਚ ਇਸ ਟਾਈਮ ਵੀ ਬੜੇ ਬੰਦੇ ਨੇ ਜਿਹੜੇ ਜਿਹੜੇ ਕਾਂਗਰਸ ਦੇ ਵਿੱਚ ਨੇ, ਐਮਪੀ ਨੇ ਜਾਂ ਵੱਡੇ ਅਹੁਦਿਆਂ ਤੇ ਨੇ, ਤੇ ਸਾਰੇ ਉਹ ਗੱਦਾਰ ਨੇ ਤੇ ਕਾਂਗਰਸ ਨੂੰ ਉਹਨਾਂ ਸਾਰਿਆਂ ਨੂੰ ਬਾਹਰ ਕੱਢ ਦੇਣਾ ਚਾਹੀਦਾ। ਜਿਹੜਾ ਮੈਂ ਪੰਜਾਬ 'ਚ ਦੇਖਣ ਡਿਆ, ਧਰਮਵੀਰ ਗਾਂਧੀ ਪਟਿਆਲੇ ਤੋਂ ਐਮਪੀ ਨੇ, ਉਹ ਚੌਦਾਂ 'ਚ ਐਮਪੀ ਬਣੇ ਆਮ ਆਦਮੀ ਪਾਰਟੀ 'ਚ, ਉੱਨੀ 'ਚ ਮ- ਪਾਰਟੀ ਛੱਡਤੀ ਉਹਨਾਂ ਨੇ, ਚੌਵੀ 'ਚ ਫਿਰ ਹੁਣ ਕਾਂਗਰਸ 'ਚੋਂ ਐਮਪੀ ਨੇ। ਇਹਦਾ ਮਤਲਬ ਕਿ ਉਹ ਦੂਜੀ ਪਾਰਟੀ ਛੱਡ ਗਿਆ ਤੇ ਉਹ ਤਾਂ ਗੱਦਾਰ ਨੇ, ਤੇ ਉਹ ਵੀ ਲਾਗੇ ਬੈਠੇ ਤੇ ਉਹਨਾਂ ਨੂੰ ਵੀ ਪਾਰਟੀ 'ਚੋਂ ਬਾਹਰ ਕੱਢਣਾ ਚਾਹੀਦਾ। ਪਾਰਟੀ ਜਿਹੜੀ ਹੈ ਲੋਕਤੰਤਰਿਕ, ਹਿੰਦੁਸਤਾਨ 'ਚ ਜਿਹੜਾ ਨਾ ਲੋਕਤੰਤਰ ਆ, ਕਿਸੇ ਨੂੰ ਵੀ ਕਿਸੇ ਵੀ ਪਾਰਟੀ ਜਾਣ ਦਾ ਅਧਿਕਾਰ ਆ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਵਿਚਾਰਾਂ ਦੀ ਲੜਾਈ ਆ, ਵਿਚਾਰਾਂ ਨਾਲ ਸਹਿਮਤ ਆ ਤਾਂ ਹੀ ਇੱਕ ਦੂਜੇ ਨਾਲ ਜਾਂਦਾ। ਪਰ ਉਹਨਾਂ ਨੇ ਜਿਹੜਾ ਬਿੱਟੂ ਜੀ ਨੂੰ ਵੇਖੋ, ਆਪ ਹੀ ਕਹਿ ਗਏ ਕਿ ਹੱਥ ਮਿਲਾ, ਤੇ ਮੁੜ ਕੇ ਬਿੱਟੂ ਜੀ ਨੇ ਉਹਨਾਂ ਨੂੰ ਹੱਥ ਤੱਕ ਨਹੀਂ ਮਿਲਾਇਆ, ਤੇ ਬੇਇੱਜ਼ਤੀ ਵਾਲੀ ਗੱਲ ਤੇ ਰਾਹੁਲ ਗਾਂਧੀ ਵਾਸਤੇ ਆ। ਤੇ ਕਾਂਗਰਸ ਨੂੰ ਤੇ ਇੱਕ ਵਾਰੀ ਫੇਰ ਵਿਚਾਰ ਕਰਨਾ ਚਾਹੀਦਾ ਕਿ ਆਪਾਂ ਕਿੱਦਾਂ ਦਾ ਲੀਡਰ ਜਿਹੜਾ ਐਲਓਪੀ ਬਣਾਏ ਦਾ, ਲੀਡਰ ਆਫ ਓਪੋਜੀਸ਼ਨ ਬਣਾਏ ਦਾ, ਕੋਈ ਸਵਾਦ ਦਾ ਬੰਦਾ। ਉਹਨਾਂ ਨੂੰ ਗੁੱਸਾ ਰਹਿਣਾ ਹੀ ਹੈ ਜੀ। ਜ- ਉਹ- ਉਹਨੂੰ ਕਿਹੜਾ ਕੋਈ ਰਵਨੀਤ ਬਿੱਟੂ ਜੀ ਕੋਈ ਧੱਕੇ ਨਾਲ ਥੋੜ੍ਹੀ ਲਿਆਂਦਾ ਗਿਆ। ਉਹਨਾਂ ਨੂੰ ਲੱਗਾ ਕਿ ਆ ਦੇਸ਼ ਭਗਤ ਪਾਰਟੀ ਆ, ਦੇਸ਼ ਵਾਸਤੇ ਖੜਨ ਵਾਸਤੇ ਪਾਰਟੀ ਆ। ਉਹ ਕਾਂਗਰਸ ਚ ਰਹੇ, ਉਹਨਾਂ ਨੇ ਵੇਖਿਆ ਹੀ ਆ ਕਾਂਗਰਸ, ਉਹਨਾਂ ਨੇ ਕਿਹਾ ਹੀ ਆ ਉੱਥੇ ਤੁਹਾਡੇ ਸਾਹਮਣੇ ਕਿ ਜਿਹੜਾ ਰਾਹੁਲ ਗਾਂਧੀ ਆ, ਰਾਹੁਲ ਗਾਂਧੀ ਐਂਟੀ ਨੈਸ਼ਨਲ ਆ, ਦੇਸ਼ ਦਰੋਹੀ ਨੇ। ਉਹਨਾਂ ਨੇ ਵੇਖਿਆ ਉੱਥੇ ਰਹਿ ਕੇ ਕਿ ਇਹ ਨ- ਦੇਸ਼ ਦੇ ਨਾਲ ਤੇ ਖੜਦੇ ਨਹੀਂ, ਦੇਸ਼ ਦੇ ਖਿਲਾਫ ਬੋਲਦੇ ਆ, ਹਮੇਸ਼ਾ ਦੇਸ਼ ਨੂੰ ਜਿਹੜਾ ਝੁਕਾਉਣ ਵਾਲਾ ਕੰਮ ਕਰਦੇ ਆ। ਤੇ ਬੀਜੇਪੀ 'ਚ ਨਾ ਇਸ ਟਾਈਮ ਤੇ ਦੱਸਦੇ ਆ ਕਿ ਬੀਜੇਪੀ ਕੀ ਕਰਦੀ ਆ, ਦੇਸ਼ ਭਗਤ ਪਾਰਟੀਆਂ ਨਾਲ ਜੁੜੇ ਆ, ਆਪੇ ਪਤਾ ਲੱਗਦਾ ਫਰਕ ਕੀ ਆ। ਤਾਂ ਹੀ ਅਗਲੇ ਅਗਲੇ ਨੇ ਹੱਥ ਤੱਕ ਨਹੀਂ ਮਿਲਾਇਆ ਰਾਹੁਲ ਗਾਂਧੀ ਨੂੰ, ਤੇ ਕੱਲ੍ਹ ਹੀ ਸ਼ਰਮ ਨਾਲ ਅਸਤੀਫਾ ਦੇਣਾ ਚਾਹੀਦਾ ਲੀਡਰ ਆਪੋਜੀਸ਼ਨ ਕਿ ਮੇਰੇ ਕੋਲ ਤੇ ਮੇਰੇ ਨਾਲ ਤੇ ਇੱਕ ਹੱਥ ਮਿਲਾਉਣ ਲਈ ਕੋਈ ਤਿਆਰ ਨਹੀਂ ਹੈਗਾ, ਤੇ ਮੈਂ ਕਿਹੜੇ ਮੂੰਹ ਨਾਲ ਇੱਥੇ ਬੈਠਾ।
ਜੋ ਮੈਨੂੰ ਕਹਿੰਦੇ ਹੋਏ ਬਿਲਕੁਲ ਵੀ ਦੁੱਖ ਨਹੀਂ ਹੋ ਰਿਹਾ ਕਿ ਨਿਹਾਇਤ ਹੀ ਨਿਕੰਮਾ ਤੇ ਗੰਦਾ ਇਨਸਾਨ ਹੈ, ਜਿਹੜਾ ਪਹਿਲਾਂ ਦੇਸ਼ ਦੀ ਸੈਨਾ ਤੇ, ਦੇਸ਼ ਦੀ ਇਕੋਨਮੀ ਤੇ, ਸਾਡੇ ਰਾਮ ਭਗਵਾਨ ਤੇ ਪਹਿਲਾਂ ਵਾਰ ਕਰਦਾ ਰਿਹਾ। ਹੁਣ ਆਪਣੇ ਹੀ ਇੱਕ ਸਾਥੀ ਨੇ, ਜਿਨੇ ਪੋਲੀਟੀਕਲ ਲੈਵਲ 'ਤੇ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਇੱਧਰ ਕੋਈ ਇੱਧਰ ਆਪਣੀ ਅ, ਵਿਚਾਰਧਾਰਾ ਦੇ ਨਾਲ ਆਂਦਾ ਜਾਂਦਾ ਰਹਿੰਦਾ, ਉਹਨੂੰ ਦੇਸ਼ ਦਾ ਦੁਸ਼ਮਣ ਕਹਿਣਾ, ਉਹਨੂੰ ਗੱਦਾਰ ਕਹਿਣਾ ਕਿੱਡੀ ਕੁ ਚੰਗੀ ਗੱਲ ਸੀ? ਸਪੈਸ਼ਲੀ ਉਹ ਪਰਿਵਾਰ ਜਿਨ੍ਹਾਂ ਬਲਬੂਤੇ ਅੱਜ ਅਸੀਂ ਇੱਦਾਂ ਖੁੱਲ੍ਹ ਕੇ ਖੜ੍ਹੇ ਹਾਂ। ਅੱਜ ਥੋੜ੍ਹੇ ਸਾਲ ਪਿੱਛੇ ਚੱਲ ਜਾਓ, ਕੀ ਹਾਲ ਸੀ? ਅਸੀਂ ਖਲੋ ਸਕਦੇ ਸੀ ਇੱਥੇ? ਉਸੇ ਪਰਿਵਾਰ ਨੇ, ਬੇਅੰਤ ਸਿੰਘ ਜੀ ਦੇ ਕੇਪੀਐਸ ਗਿੱਲ ਜੀ ਨੇ ਸਾਨੂੰ ਇਹ ਮਾਹੌਲ ਦਿੱਤਾ ਕਿ ਅਸੀਂ ਖੁੱਲ੍ਹ ਕੇ ਅੱਜ ਇੱਥੇ ਆਪਣਾ ਪ੍ਰੋਟੈਸਟ ਕਰ ਰਹੇ, ਸਭ ਕੁਝ ਕਰ ਰਹੇ, ਤੇ ਉਸ ਪਰਿਵਾਰ ਨੂੰ ਗੱਦਾਰ ਕਹਿ ਰਹੇ। ਗੱਦਾਰ ਤੇ ਇਹ ਪਰਿਵਾਰ ਆ ਜਿਹਦੇ ਵਾਸਤੇ ਕੋਈ ਇਹਨੂੰ ਸਬੂਤ ਲੈਣ ਦੀ ਵੀ ਲੋੜ ਨਹੀਂ। ਤੇ ਸਾਨੂੰ ਬਹੁਤ ਦੁੱਖ ਹੋਇਆ। ਉਸੇ ਚੱਕਰ 'ਚ ਅੱਜ ਉਸ ਰਾਹੁਲ ਗਾਂਧੀ ਦਾ ਇਹ ਪੁਤਲਾ ਫੂਕਿਆ। ਮੇਰੇ ਖਿਆਲ ਨਾਲ ਇਹ ਰਿਕਾਰਡ ਤੋੜ ਬੰਦਾ ਹੋ ਰਿਹਾ, ਜੇ ਰਾਵਣ ਤੋਂ ਬਾਅਦ ਜੇ ਕਿਸੇ ਨੇ ਸਭ ਤੋਂ ਵੱਧ ਪੁਤਲੇ ਫੂਕੇ ਗਏ ਤੇ ਰਾਹੁਲ ਗਾਂਧੀ ਦੇ ਫੂਕੇ ਗਏ ਆ, ਤੇ ਹਜੇ ਅੱਗੇ ਵੀ ਇਹਦੀ ਬਹੁਤ ਮਾੜੀ ਹਾਲਤ ਹੋਣ ਵਾਲੀ ਹੈ। ਜੈ ਸ਼੍ਰੀ ਰਾਮ ਜੀ।
ਦੇਖੋ, ਪ੍ਰੋਟੈਸਟ ਕਰਨਾ ਸਭ ਦਾ ਰਾਈਟ ਆ। ਜੇ ਕਾਂਗਰਸ ਪਾਰਟੀ ਕੱਲ ਪਾਰਲੀਮੈਂਟ ਦੇ ਵਿੱਚ ਆਪਣਾ ਪ੍ਰੋਟੈਸਟ ਕਰ ਰਹੀ ਸੀ ਤਾਂ ਸਾਡੇ ਮੰਤਰੀ ਸਾਹਿਬ ਰਵਨੀਤ ਬਿੱਟੂ ਜੀ ਉੱਥੋਂ ਦੀ ਲੰਘ ਰਹੇ ਸੀ ਅੰਦਰ ਜਾਣ ਵਾਸਤੇ। ਸੋ ਜਿਹੜੀ ਕਾਂਗਰਸ ਦੀ ਭੱਦੀ ਸ਼ਬਦਾਵਲੀ ਦੇ ਕਰਕੇ ਰਾਹੁਲ ਗਾਂਧੀ ਗਾਂਧੀ ਜੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਹੈ, ਔਰ ਉਹਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਸਿੱਖ ਪਰਿਵਾਰਾਂ ਨੂੰ ਬਹੁਤ ਠੇਸ ਪਹੁੰਚੀ, ਜੋ ਕਿ ਇਹ ਇੱਕ ਉਹਨਾਂ ਨੇ ਗਦਾਰ ਕਿਹਾ। ਗਦਾਰ ਇੱਕ ਮੰਤਰੀ ਜਿਹੜਾ ਸਾਡੇ ਪੰਜਾਬ ਦਾ, ਜਿਹੜਾ ਪੰਜਾਬ ਨੂੰ ਇੱਕ ਹੀ ਜਿਹੜਾ ਰਿਪਰੈਜ਼ੈਂਟ ਕਰ ਰਹੇ ਇੱਕ ਮੰਤਰੀ ਸਾਡੇ ਜਿਹੜੇ ਕੇਂਦਰ 'ਚ ਬੈਠੇ ਨੇ ਰਵਨੀਤ ਬਿੱਟੂ ਜੀ, ਉਹਨਾਂ ਨੇ ਇਹ ਪੂਰੇ ਪੰਜਾਬ ਨੂੰ ਗਦਾਰ ਕਿਹਾ। ਗਦਾਰ ਤਾਂ ਇਹ ਲੋਕ ਨੇ ਜਿਹੜੀ ਕਾਂਗਰਸ ਦੀ ਹਾਈ ਕਮਾਂਡ, ਜਿਹੜੀ ਗਾਂਧੀ ਪਰਿਵਾਰ ਆ, ਰਾਹੁਲ ਗਾਂਧੀ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਕੀਤਾ ਔਰ ਜਿਨ੍ਹਾਂ ਨੇ ਟਾਈਟਲਰ, ਜਗਦੀਸ਼ ਟਾਈਟਲਰ ਵਰਗੇ, ਸੱਜਣ ਕੁਮਾਰ ਵਰਗਿਆਂ ਦੀ ਗਵਾਹੀ ਭਰੀ ਔਰ ਹੁਣ ਤੱਕ ਜਿਹੜਾ ਉਹਨਾਂ ਨੂੰ ਬਚਾਉਂਦੇ ਆਏ। ਗਦਾਰ ਤਾਂ ਰਾਹੁਲ ਗਾਂਧੀ ਦਾ ਪਰਿਵਾਰ ਆ। ਸੋ ਇਹ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਰਵਨੀਤ ਬਿੱਟੂ ਗਦਾਰ ਆ? ਉਹਨਾਂ ਨੇ ਪੰਜਾਬ ਦੇ ਲਈ, ਅਮਨ ਸ਼ਾਂਤੀ ਦੇ ਲਈ ਉਸ ਪਰਿਵਾਰ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਸ ਗਾਂਧੀ ਪਰਿਵਾਰ ਨੂੰ ਪੁੱਛਣਾ ਚਾਹੁੰਦਾ ਕਿ ਇਹ ਕਿਸ ਤਰੀਕੇ ਨਾਲ ਜਿਹੜਾ ਇੱਕ ਬੇਅੰਤ ਸਿੰਘ ਦੇ ਪਰਿਵਾਰ ਨੂੰ, ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਕਿਸ ਤਰ੍ਹਾਂ ਗਦਾਰ ਕਹਿ ਰਹੇ ਨੇ। ਸੋ ਉਹਨਾਂ ਦੇ ਇਹ ਜਿਹੜੀ ਮੰਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਕੱਲ੍ਹ ਵਰਤੀ ਆ ਪਾਰਲੀਮੈਂਟ ਦੇ ਵਿੱਚ, ਉਹਨੂੰ ਮੁੱਖ ਰੱਖਦਿਆਂ ਅੱਜ ਜਿਹੜਾ ਉਹਨਾਂ ਦਾ ਰਾਹੁਲ ਗਾਂਧੀ ਦਾ ਜਿਹੜਾ ਅੱਜ ਪੁਤਲਾ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਫੂਕਿਆ ਗਿਆ।
ਮੰਗ ਕੀ ਰੱਖੀ ਗਈ ਹੈ ਜੀ, ਜੋ ਪੁਤਲੇ ਪੂਰੇ ਪ- ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਫੂਕੇ ਜਾ ਰਹੇ ਆ?
ਇਹ ਸੈਣੀ ਸਾਹਿਬ, ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਾਂਗਰਸ ਦੇ ਰਾਹੁਲ ਗਾਂਧੀ ਦੇ ਗਾਂਧੀ ਪਰਿਵਾਰ ਦੇ ਪੁਤਲੇ ਫੂਕੇ ਜਾ ਰਹੇ ਆ। ਮੰਗ ਕੋਈ ਨਹੀਂ, ਮੰਗ ਤਾਂ ਸਾਰਾ ਪੂਰਾ ਦੇਸ਼, ਪੂਰਾ ਪੰਜਾਬ ਜਾਣਦਾ ਇਹਨਾਂ ਲੋਕਾਂ ਨੂੰ, ਔਰ ਜਿਹੜੀ ਇਹਨਾਂ ਦੀ ਸੋਚ ਆ ਪੰਜਾਬ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਉਹ ਕੱਲ੍ਹ ਉੱਭਰ ਕੇ ਬਾਹਰ ਨਿਕਲ ਕੇ ਬਾਹਰ ਆਈ ਹੈ ਇਹਨਾਂ ਦੇ ਵਿੱਚੋਂ।
ਪ੍ਰਧਾਨ ਜੀ, ਕਹਿੰਦੇ ਪੱਗ ਵੀ ਕਹਿੰਦੇ ਕਿ ਲਾਹੁਣ ਦਾ ਬੰਦਾ ਪਿਆ ਸੀ
ਜੀ, ਉਹਦੇ ਲਈ ਵੀ ਇਹਨਾਂ ਦੇ ਨਾਲ ਇਹਨਾਂ ਦੇ ਪ੍ਰਧਾਨ ਜਿਹੜੇ ਪੰਜਾਬ ਦੇ ਰਾਜਾ ਵੜਿੰਗ ਜੀ, ਹੋਰ ਜਿਹੜੀ ਲੀਡਰਸ਼ਿਪ ਸੀ, ਉਹਨਾਂ ਨੇ ਮਤਲਬ ਉੱਠ ਕੇ ਇੱਥੋਂ ਤੱਕ ਕਿ ਉਹਨਾਂ ਦੇ ਹੱਥੋਂ ਪਾਈ ਤੱਕ ਵਾਲੀ ਵੀ ਗੱਲ ਨੌਬਤ ਜਿਹੜੀ ਲੱਗਦੀ ਸੀ, ਉਹ ਇਹ ਅੰਦਰ ਚਲੇ ਗਏ, ਇਸ ਕਰਕੇ ਬਚਾਅ ਹੋ ਗਿਆ ਔਰ ਕੁਝ ਲੀਡਰਾਂ ਨੇ ਚਲੋ ਰੋਕਿਆ ਵੀ। ਸੋ ਮੈਂ ਐਸੀ ਜਿਹੜੀ ਗੱਲ ਮੈਂ ਸਮਝਦਾ ਕਿ ਬਹੁਤ ਮੰਦਭਾਗੀ ਗੱਲ ਆ ਔਰ ਐਸਾ ਨਹੀਂ ਸੀ ਕਰਨਾ ਚਾਹੀਦਾ। ਇਹ ਸੀਨੀਅਰ ਲੀਡਰਸ਼ਿਪ ਸੀ ਕਾਂਗਰਸ ਦੀ, ਇਹਨਾਂ ਨੂੰ ਐਸਾ ਕੰਮ ਨਹੀਂ ਸੀ ਕਰਨਾ ਚਾਹੀਦਾ।
ਰਵਨੀਤ ਬਿੱਟੂ ਬਿੱਟੂ ਵੱਲੋਂ ਕਿਹਾ ਗਿਆ ਕਿ ਜਦੋਂ ਮੈਂ ਕਾਂਗਰਸ 'ਚ ਸੀ ਤੇ ਉਦੋਂ ਮੈਂ
ਦੇਖੋ, ਜਿੰਨਾ ਚਿਰ ਉਹਨਾਂ ਨੇ ਪਾਰਟੀ ਲਈ ਕੰਮ ਕੀਤਾ, ਜਿੰਨਾ ਚਿਰ ਕਾਂਗਰਸ ਸੀ, ਕਾਂਗਰਸ 'ਚ ਉਹਨਾਂ ਨੇ ਕੰਮ ਲੰਬਾ ਸਮਾਂ ਕੀਤਾ। ਉਹਨਾਂ ਦੀ ਗਦਾਰੀ ਦੀ ਅਸੀਂ ਤਾਂ ਗੱਲ ਕਰੀਏ ਜੀ ਕਿ ਉਹਨਾਂ ਪਾਰਟੀ ਦੀ ਕਦੀ ਪਿੱਠ ਛੁਰਾ ਮਾਰਿਆ ਹੋਵੇ। ਉਹਨਾਂ ਨੇ ਬੜਾ ਲੰਬਾ ਸਮਾਂ ਜਿਹੜਾ ਪਰਿਵਾਰ ਨੇ ਕਾਂਗਰਸ ਦੀ ਕਾਂਗਰਸ ਨੂੰ ਖੜਿਆਂ ਕਰਨ ਦੇ ਲਈ ਉਸ ਪਰਿਵਾਰ ਨੇ ਬੜਾ ਲੰਬਾ ਸੰਘਰਸ਼ ਕੀਤਾ ਔਰ ਕਾਂਗਰਸ ਦੀ ਉਹਨਾਂ ਨੇ ਲੰਬਾ ਸਮਾਂ ਕਮਾਂਡ ਵੀ ਸਾਂਭ ਕੇ ਰੱਖੀ ਹੈ ਔਰ ਹਮੇਸ਼ਾ ਕਾਂਗਰਸ ਲਈ ਕੰਮ ਵੀ ਕਰਦੇ ਆਏ ਨੇ। ਐਸੀ ਕੋਈ ਗੱਲ ਨਹੀਂ ਹੈਗੀ।